ਅਕਾਲੀਆਂ ਨੇ ਆਪਣਾ ਕੈਂਡੀਡੇਟ ਖੜਾ ਕੀਤਾ ਆ, ਕੀ ਨਾਮ ਪਤਾ ਉਹਦਾ, ਕੀ ਨਾਮ ਹੈਗਾ?
नाम तो नहीं मालूम।
ਕੀ ਲੱਗਦਾ ਵੀ ਹੁਣ ਲੋਕ ਜਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਵੋਟ ਪਾਉਣਗੇ?
ਨਹੀਂ ਜੀ।
ਵਜ੍ਹਾ ਕਿਉਂ ਨਹੀਂ ਪਾਉਣਗੇ?
ਕੋਈ ਜਾਣਦਾ ਨਹੀਂ, ਵੋਟ ਕੀ ਪਾਊਗਾ?
ਤੇ ਕਦੇ ਇਲਾਕੇ 'ਚ ਆਇਆ ਹੋਵੇ ਕੈਂਡੀਡੇਟ ਅਕਾਲੀ ਦਲ ਦਾ?
ਨਾ ਜੀ, ਕਦੇ ਨਹੀਂ ਦੇਖਿਆ ਆਪਾਂ।
ਕੀ ਨਾਮ ਉਹਦਾ ਪਤਾ ਕੁਛ, ਕੀ ਨਾਮ ਆ? ਅੱਛਾ, ਅਕਾਲੀਆਂ ਨੇ ਵੀ ਕੈਂਡੀਡੇਟ ਖੜਾ ਕੀਤਾ ਹੈ ਆਪਣਾ, ਤੇ ਤੁਹਾਨੂੰ ਪਤਾ ਵੀ ਉਹ ਕੈਂਡੀਡੇਟ ਕੌਣ ਹੈ?
नहीं सर।
ਅੱਛਾ, ਅਕਾਲੀ ਦਲ ਦੇ ਉਮੀਦਵਾਰ ਨੂੰ ਨਹੀਂ ਜਾਣਦਾ ਕੋਈ ਇੱਥੇ?
ਨਹੀਂ ਜੀ, ਨਹੀਂ।
ਪਤਾ ਨਹੀਂ ਜਾਣ ਕੇ ਨਾ ਕੀ ਉਹਨਾਂ।
ਜੇ ਅਕਾਲੀ ਦਲ ਪੁਰਾਣੀ ਗੱਲ ਚਾਹਵੇ ਤੇ ਉਹ ਗੱਲ ਭੁੱਲ ਜੇ।
ਤੇ ਇਹ ਕੀ ਲੱਗਦਾ ਵੀ ਤੁਹਾਨੂੰ ਜੇ ਇਨ ਕੇਸ ਜਿੱਤ ਜਾਂਦੇ ਆ ਤੇ ਲੋ- ਇਲਾਕੇ ਦੇ ਲੋਕਾਂ ਦੇ ਕੰਮ ਕਰਵਾ ਦੇਣਗੇ?
ਜਿਹੜੇ ਪਹਿਲੇ ਜਿੱਤੇ ਉਹਨਾਂ ਨੇ ਕੰਮ ਨਹੀਂ ਕਰਾਇਆ ਤੇ ਇਹ ਕੀ ਕੰਮ ਕਰਾਉਣਗੇ ਜੀ?
ਤੁਹਾਨੂੰ ਪਤਾ ਅਕਾਲੀ ਦਲ ਦਾ ਲੀਡਰ ਕੌਣ ਜਿਹੜਾ ਹੈਗਾ ਕੈ- ਵੋਟਾਂ 'ਚ ਖੜਾ?
ਨਹੀਂ ਜੀ।
ਇਹ ਲਾਰੇ ਬਾਜ਼ ਲਾਰੇ ਲਾ ਕੇ ਪਬਲਿਕ ਨੂੰ ਤੰਗ ਕਰਦੇ ਆ ਗਈ ਹੈ, ਅਸੀਂ ਉਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਬਾਅਦ ਚੋਂ ਠੂਠਾ ਫੜਾ ਕੇ ਚਲੇ ਜਾਂਦੇ, ਲੈ ਜਾਓ ਜੀ।
ਜਾਣਦੇ ਹੋ ਕਿਸੇ ਐਡਵੋਕੇਟ ਸਾਹਿਬ ਨੂੰ? ਤਾਂ ਉਹ ਕਹਿੰਦੇ ਨਹੀਂ ਜੀ, ਨਾ, ਪਹਿਲੀ ਵਾਰੀ ਸੁਣਿਆ।
ਅੱਛਾ, ਲੱਗਦਾ ਵੀ ਅਕਾਲੀ ਦਲ ਵੋਟਾਂ ਲੈ ਜਾਊਗੀ ਇਸ ਵਾਰੀ?
ਨਹੀਂ ਜੀ।
ਤੇ ਅਕਾਲੀ ਦਲ ਨੇ ਕੈਂਡੀਡੇਟ ਖੜਾ ਕੀਤਾ, ਪਤਾ ਵੀ ਇਹ ਕੈਂਡੀ- ਕੈਂਡੀਡੇਟ ਕੌਣ ਹੈਗਾ?
ਨਹੀਂ ਜੀ, ਆਪਾਂ ਨੂੰ ਨਹੀਂ ਪਤਾ।
ਹੁਣ ਤੁਹਾਨੂੰ ਟ- ਸੀਟ ਮਿਲੀ ਆ, ਹੁਣ ਤੁਸੀਂ ਆ ਕੇ ਘੁੰਮਣ ਲੱਗ ਪਏ ਹੋ ਆ ਕੇ।
ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਦਾ ਦੰਗਲ ਭਖਦਾ ਹੋਇਆ ਨਜ਼ਰ ਆ ਰਿਹਾ ਹੈ, ਤੇ ਜਿੱਥੇ ਹਰ ਇੱਕ ਪਾਰਟੀ ਦੇ ਨੇਤਾਵਾਂ ਵੱਲੋਂ ਆਪਣੇ ਆਪਣੇ ਉਮੀਦਵਾਰ ਜਿਹੜੇ ਖੜੇ ਕੀਤੇ ਗਏ ਨੇ, ਤੇ ਇਸੇ ਹੀ ਦੌਰਾਨ ਦੇਖਦੇ ਹਾਂ ਵੀ ਅਕਾਲੀ ਦਲ ਦਾ ਕੀ ਇੱਥੇ ਵਜੂਦ ਹੈਗਾ ਆ, ਕੀ ਲੋਕ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੂੰ ਉਹਨੂੰ ਜਾਣਦੇ ਨੇ। ਅ, ਸਰ, ਕੀ ਲੱਗਦਾ ਵੀ ਇਹ ਜਿਹੜਾ ਉਮੀਦਵਾਰ ਅਕਾਲੀ ਦਲ ਨੇ ਖੜਾ ਕੀਤਾ ਹੈ ਤੇ ਵੀ ਇਹ ਅ, ਵੋਟਾਂ ਲੈ ਜਾਣਗੇ ਇਹ?
ਦੇਖੋ ਜੀ, ਜਿਹੜੇ ਅ- ਅਕਾਲੀ ਦਲ ਨੇ ਉਮੀਦਵਾਰ ਜਿਹੜਾ ਖੜਾ ਕੀਤਾ ਨਵਾਂ ਹੈ, ਤੇ ਇਹਦਾ ਨੁਕਸਾਨ ਤੇ ਪਾਰਟੀ ਨੂੰ ਹੁੰਦਾ ਹੀ ਹੁੰਦਾ ਜੀ, ਕੋਈ ਵੀ ਪਾਰਟੀ ਹੋਵੇ। ਬਾਕੀ ਅਕਾਲੀ ਦਲ ਦਾ ਕੋਈ ਇੰਨਾ ਜਨਾਧਾਰ ਨਹੀਂ ਹੈ, ਨਹੀਂ ਹੈ ਇਸ ਵੈਸਟ ਦੇ ਵਿੱਚ, ਕਿਉਂਕਿ ਅਕਾਲੀ ਦਲ ਨੂੰ ਬਹੁਤ ਵੱਡਾ ਵਹਿਮ ਸੀ ਕਿ ਸ਼ਾਇਦ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਦੇ ਮੋਢਿਆਂ ਤੇ ਖੜ ਕੇ ਚੱਲਦੀ ਹੈ, ਲੇਕਿਨ ਉਹਨਾਂ ਦਾ ਵਹਿਮ ਦੂਰ ਹੋ ਚੁੱਕਿਆ ਹੋਇਆ। ਅ, ਭਾਰਤੀ ਜਨਤਾ ਪਾਰਟੀ ਇਸ ਲੁਧਿਆਣੇ ਹਲਕੇ ਦੇ ਵਿੱਚ ਵੈਸਟ ਕੌਂਸਟੀਚੁਐਂਸੀ 'ਚ ਬੜੀ ਮਜ਼ਬੂਤੀ ਦੇ ਨਾਲ ਹੈ, ਹਿੰਦੂ ਕੈਡਰ ਹੈ। ਇੱਥੇ ਅਕਾਲੀ ਦਲ ਦਾ ਇੰਨਾ ਕੋਈ ਜਨਾਧਾਰ ਨਹੀਂ ਹੈ, ਜੋ ਉਹਨਾਂ ਨੇ ਪਿਛਲੇ ਚੁਣਾਵ ਦੇ ਵਿੱਚ ਦੇਖ ਚੁੱਕੇ ਹੈ। ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਜੀ ਇਲੈਕਸ਼ਨ ਲੜੇ ਸੀ, ਭਾਰਤੀ ਜਨਤਾ ਪਾਰਟੀ ਦੇ ਜਿਹੜਾ ਉਮੀਦਵਾਰ ਸੀ ਵਿਕਰਮ ਸਿੱਧੂ ਸੀ, ਉਹਨੂੰ ਲਗਭਗ ਸਾਢੇ ਉਨੱਤੀ ਹਜ਼ਾਰ ਵੋਟ ਪਈ, ਔਰ ਭਾਰਤੀ ਅ, ਅਕਾਲੀ ਦਲ ਦਾ ਜਿਹੜਾ ਉਮੀਦਵਾਰ ਸੀ ਗਰੇਵਾਲ ਸਾਹਿਬ ਸੀ, ਉਹ ਸ਼ਾਇਦ ਦਸ ਹਜ਼ਾਰ ਦਾ ਅੰਕੜਾ ਵੀ ਪਾਰ ਨਹੀਂ ਕਰ ਸਕੇ, ਉਹ ਦਸ ਹਜ਼ਾਰ ਦੇ ਅੰਕੜੇ ਤੋਂ ਵੀ ਨੀਚੇ ਰਹੇ ਸੀ।
ਤੇ ਇਸ ਵਾਰ ਕੀ ਲੱਗਦਾ ਵਾ ਕਿੰਨੀ ਕੁ ਵੋਟ ਖਿੱਚ ਕੇ ਲੈ ਜਾਣਗੇ?
ਜਿੰਨੀ ਕੁ ਉਹਨਾਂ ਦਾ ਕੈਡਰ ਹੈ ਜੀ, ਜਿੰਨਾ ਉਹਨਾਂ ਨੂੰ ਪੈ ਗਈ ਉਨੀ ਕੁ ਇਹਨਾਂ ਨੂੰ ਪੈ ਜਾਏਗੀ ਜੀ।
ਲੋਕ ਜਾਣਦੇ ਨੇ ਇਹਨਾਂ ਦੇ ਅਕਾਲੀ ਦਲ ਦੇ ਉਮੀਦਵਾਰ ਨੂੰ?
ਤੁਸੀਂ ਕਿਸੇ ਨੂੰ ਵੀ ਪੁੱਛ ਲਓ ਜੀ, ਲੋਕ ਤਾਂ ਕੋਈ ਨਹੀਂ ਜਾਣਦੇ।
ਸਰ, ਹਲਕਾ ਵੈਸਟ ਦੇ ਵਿੱਚ ਜਿਮਨੀ ਚੋਣਾਂ ਹੋ ਰਹੀਆਂ ਨੇ ਤੇ ਅ, ਹਰ ਇੱਕ ਪਾਰਟੀ ਨੇ ਆਪਣਾ ਆਪਣਾ ਉਮੀਦਵਾਰ ਇੱਥੇ ਅ, ਖੜਾ ਕੀਤਾ ਆ।
ਹਾਂਜੀ ਹਾਂਜੀ
ਅਕਾਲੀ ਦਲ ਦਾ ਕੀ ਰਸੂਖ ਹੈਗਾ ਆ? ਕੀ ਲੱਗਦਾ ਵੀ ਅਕਾਲੀ ਦਲ ਸੀਟ ਕੱਢ ਕੇ ਲੈ ਜੂਗੀ ਜਾਂ ਨਹੀਂ, ਜਾਂ ਲੋਕ ਇਹਨਾਂ ਨੂੰ ਜਾਣਦੇ ਨੇ ਜਾਂ ਨਹੀਂ ਜਾਣਦੇ?
ਦੇਖੋ, ਅਕਾਲੀ ਦਲ ਦਾ ਕੈਂਡੀਡੇਟ ਬਹੁਤ ਕਮਜ਼ੋਰ ਹੈ। ਕਿਉਂ? ਅਕਾਲੀ ਦਲ ਬਹੁਤ ਦੇਰ ਤੋਂ ਗੱਪ ਗਿਰ ਗਿਆ ਨਾ ਦਿਨ ਪਰ ਦਿਨ, ਔਰ ਜੇ ਅਕਾਲੀ ਦਲ ਪੁਰਾਣੀ ਗੱਲ ਚਾਹਵੇ ਤੇ ਉਹ ਗੱਲ ਭੁੱਲ ਜੇ। ਕਾਰਨ ਕੀ ਸੀ? ਪਹਿਲੇ ਮਹੇਸ਼ਇੰਦਰ ਸਿੰਘ ਗਰੇਵਾਲ ਗੱਠਜੋੜ ਨਾਲ ਜਿੱਤਿਆ ਸੀਗਾ, ਹਰੀਸ਼ ਰਾਏ ਢਾਂਡਾ ਗੱਠਜੋੜ ਨਾਲ ਜਿੱਤਿਆ ਸੀਗਾ। ਹੁਣ ਜਿਹੜਾ ਗੱਠਜੋੜ ਨਹੀਂ ਹੈਗਾ। ਸਾਡੇ ਬੀਜੇਪੀ ਵੱਲੋਂ ਵਿਕਰਮ ਸਿੱਧੂ ਬਹੁਤ ਗੱਫ 'ਤੇ ਗਏ ਜੀ, ਉਹ ਕੋਈ ਸਾਡਾ ਸਮਝੌਤਾ ਨਹੀਂ ਸੀ ਹੈਗਾ। ਹੁਣ ਨਵੇਂ ਚਿਹਰਾ ਦੇਖ ਕੇ ਤੇ ਕੋਈ ਇਹਨਾਂ 'ਚ ਕੋਈ ਜਾਣ ਪਛਾਣ ਨਹੀਂ ਹੈਗੀ। ਅਗਰ ਕਿਸੇ ਨੂੰ ਪੁੱਛ ਕੇ ਦੇਖੋ ਇਸ ਇਲਾਕੇ ਦੇ ਵਿੱਚੋਂ ਵੀ ਤੁਸੀਂ ਜਾਣਦੇ ਹੋ ਕਿਸੇ ਐਡਵੋਕੇਟ ਸਾਹਿਬ ਨੂੰ, ਤਾਂ ਉਹ ਕਹਿਣਗੇ ਨਹੀਂ ਜੀ ਨਾ, ਪਹਿਲੀ ਵਾਰੀ ਸੁਣਿਆ।
ਕਿੰਨੀਆਂ ਕੁ ਵੋਟਾਂ ਲੈ ਜਾਣਗੇ ਤੁਹਾਡੇ ਹਿਸਾਬ ਨਾਲ ਅਕਾਲੀ ਦਲ?
ਦੇਖੋ ਜੀ, ਵੋਟਾਂ ਦੇ ਲੋਕਾਂ ਨੇ ਪਾਣੀ ਹੈ। ਕਾਰਨ ਕੀ ਹੈਗਾ ਬਈ ਇਹ ਸੋਚਦੇ ਪਤਾ ਨਹੀਂ ਪ੍ਰਚਾਰ ਕਰਕੇ ਤੇ ਜਾਂ ਅਸੀਂ ਕੋਈ ਉੱਦਾਂ ਕੰਮ ਕਰਕੇ ਤੇ ਵੋਟਾਂ ਲੈ ਜਾਣੀ, ਉਹ ਗੱਲ ਨਹੀਂ ਹੋਣੀ ਹੁਣ।
ਲੱਗਦਾ ਵੀ ਲੋਕਾਂ ਦੇ ਕੰਮ ਕਰਵਾ ਪਾਉਣਗੇ ਐਡਵੋਕੇਟ ਸਾਹਿਬ?
ਦੇਖੋ, ਐਡਵੋਕੇਟ ਕਿੰਨਾ ਕੰਮ ਕਰ ਲੈਣਗੇ? ਇੱਕ ਜਿਸ ਤਰ੍ਹਾਂ ਹੁਣ ਜੀਵਨ ਗੁਪਤਾ ਜੀ ਹੈ, ਬੀਜੇਪੀ ਨਾਲ ਪੈਂਤੀ ਚਾਲੀ ਸਾਲ ਤੋਂ ਨਾਲ ਚੱਲਦਾ ਆ ਰਿਹਾ, ਸਾਡਾ ਸਾਥੀ ਹੈ, ਔਰ ਰਾਤ ਦਿਨ ਇੱਕ ਕਰਕੇ ਕੰਮ ਕਰਨਗੇ। ਔਰ ਲੋਕਾਂ ਦੇ ਵਿੱਚ ਵਿਚਾਰ ਹੈਗਾ ਵੀ ਜੀਵਨ ਗੁਪਤਾ ਜੀ ਆਉਣ, ਔਰ ਕਿਸੇ ਵੱਲ ਪਾਸੇ ਲੋਕਾਂ ਦਾ ਧਿਆਨ ਨਹੀਂ ਹੈਗਾ, ਉਹ ਜੀਵਨ ਗੁਪਤਾ ਨਹੀਂ ਚਾਹੁੰਦੇ। ਬਾਕੀ ਹੈਗਾ ਹਿੰਦੂ ਚਿਹਰਾ ਹੈ, ਅਸੀਂ ਨਾ ਚਾਹੀਏ ਹਿੰਦੂ ਦੀ ਜਾਂ ਸਿੱਖ ਦੀ ਕੋਈ ਗੱਲ ਕਰੀਏ, ਪਰ ਸਿੱਖ ਵੋਟ ਵੀ ਬਹੁਤ ਜ਼ਿਆਦਾ ਖੁਸ਼ ਹੋ ਰਹੇ ਹੈ ਵੀ ਜੀਵਨ ਗੁਪਤੇ ਨੂੰ ਜਿੱਤਣਾ ਚਾਹੀਦਾ ਔਰ ਜਿਤਾਵਾਂਗੇ।
ਅੱਛਾ, ਤੇ ਕਿੰਨਾ ਦੋ ਪਾਰਟੀਆਂ ਦੇ ਵਿੱਚ ਟੱਕਰ ਦੇ ਚਾਂਸ ਲੱਗਦੇ ਤੁਹਾਨੂੰ ਹੁਣ ਜਿਮਨੀ ਚੋਣਾਂ ਦੇ ਵਿੱਚ?
ਦੇਖੋ ਜੀ, ਸਾਡੀ ਟੱਕਰ ਦੇ ਵਿੱਚ ਕੋਈ ਹੈ ਹੀ ਨਹੀਂ, ਜੀਵਨ ਗੁਪਤਾ ਜੀ ਹੈ।
ਅੱਛਾ,
ਜੀਵਨ ਗੁਪਤਾ ਬਹੁਤ ਵਧੀਆ ਇਨਸਾਨ ਆ, ਬਹੁਤ ਵਧੀਆ ਜ਼ਮੀਨੀ ਕਾਰਿਆਕਰਤਾ ਹੈ, ਔਰ ਸਾਡੇ ਇਲਾਕੇ ਦੇ ਵਿੱਚ ਆਮ ਬੱਚਿਆਂ ਨੂੰ ਵੀ ਮਿਲ ਕੇ ਜਾਂਦਾ ਰਿਹਾ ਜਦੋਂ ਇਸ ਇਲਾਕੇ ਜਾਂਦੇ ਰਹੇ ਹੈ। ਜਿਵੇਂ ਕਾਰਪੋਰੇਸ਼ਨ ਇਲੈਕਸ਼ਨ ਦੇ ਪਿੱਛੇ ਜੀ ਬਿੰਨੂ ਜੀ ਖੜ੍ਹੇ ਸੀਗੇ ਅਤੇ ਉਹਨੇ ਚੋਣ ਪ੍ਰਚਾਰ ਵੀ ਕਰਦੇ ਰਹੇ ਆ ਕੇ, ਔਰ ਇਸ ਇਲਾਕੇ ਕਿਸੇ ਨੂੰ ਪੁੱਛ ਲਓ ਜੀਵਨ ਗੁਪਤਾ ਜੀ ਕੌਣ ਹੈ, ਔਰ ਆਪ ਲੋਕੀ ਦੱਸ ਦੇਣਗੇ ਵੀ।
ਅੱਛਾ, ਅਕਾਲੀ ਦਲ ਦੇ ਉਮੀਦਵਾਰ ਨੂੰ ਨਹੀਂ ਜਾਣਦਾ ਕੋਈ ਇੱਥੇ?
ਨਹੀਂ ਜੀ ਨਹੀਂ, ਕਿਉਂ ਪਹਿਲੇ ਜਿਹੜੇ ਜਾਣਦੇ ਸੀ ਲੋਕੀ ਉਹ ਹੁਣ ਉਹ ਸਾਈਡ 'ਤੇ ਹੋ ਚੁੱਕੇ ਆ। ਜਿਸ ਤਰ੍ਹਾਂ ਮੈਂ ਪਹਿਲੇ ਕਹਿ ਚੁੱਕਿਆ ਬਈ ਮਹੇਸ਼ਇੰਦਰ ਸਿੰਘ ਜੀ ਜਾਂ ਹਰੀਸ਼ ਢਾਂਡਾ ਜੀ, ਉਹਨਾਂ ਲੋਕਾਂ ਨਾਲ ਚਾਹਵਾਨ ਸੀਗੇ, ਪਰ ਹੁਣ ਉਹ ਹੈ ਹੀ ਨਹੀਂ।
ਮਤਲਬ ਵੀ ਪਾਰਟ ਪਾਰਟੀ ਦਾ ਮੁਰਾਰ ਡਿੱਗਿਆ ਹੈ ਜਾਂ ਕੈਂਡੀਡੇਟ ਵਧੀਆ ਨਹੀਂਗਾ?
ਕੈਂਡੀਡੇਟ ਦੇਖੋ ਜੀ, ਪਾਰਟੀ ਦਾ ਗੱਫ ਕਾਫੀ ਡਿੱਗਿਆ ਅੱਗੇ, ਬਹੁਤ ਜ਼ਿਆਦਾ ਡਿੱਗਿਆ ਗੱਫ।
ਸਰ, ਕੀ ਨਾਮ ਹੈ ਤੁਹਾਡਾ?
ਦਇਰਾਮ।
ਦਇਆਰਾਮ ਜੀ, ਤੁਹਾਨੂੰ ਪਤਾ ਵੀ ਅ, ਜਿਮਨੀ ਚੋਣਾਂ ਹੋ ਰਹੀਆਂ ਨੇ ਤੇ ਇਹਦੇ ਵਿੱਚ ਅਕਾਲੀ ਦਲ ਦਾ ਉਮੀਦਵਾਰ ਕੌਣ, ਕਿਹੜਾ ਕੈਂਡੀਡੇਟ ਖੜਾ ਹੈ?
ਪਤਾ ਨਹੀਂ ਜਾਣੀ ਕਿ ਨਾਂ ਕੀ ਆ ਉਹਨਾਂ ਦਾ?
ਅ- ਅਕਾਲੀ ਦਲ ਦੇ ਉਮੀਦਵਾਰ ਦਾ ਨਾਮ ਨਹੀਂ ਪਤਾ?
ਨਹੀਂ।
ਜਿਮਨੀ ਚੋਣਾਂ ਹੋ ਰਹੀਆਂ ਨੇ ਹਲਕਾ ਵੈਸਟ ਦੇ ਵਿੱਚ, ਤੁਹਾਨੂੰ ਪਤਾ ਵੀ ਅਕਾਲੀ ਦਲ ਦਾ ਜਿਹੜਾ ਨੇਤਾ ਖੜਾ ਆ ਉਹ ਉਹ ਕੌਣ ਹੈਗਾ?
ਭਾਈ ਜੀ, ਪਹਿਲੇ ਤਾਂ ਸਤਿ ਸ੍ਰੀ ਅਕਾਲ ਜੀ। ਦੇਖੋ, ਜਿਮਨੀ ਚੋਣਾਂ ਹੋ ਰਹੀਆਂ, ਪਰ ਸਾਨੂੰ ਸਾਰਿਆਂ ਬਾਰੇ ਪਤਾ, ਪਰ ਅਕਾਲੀ ਦਲ ਦਾ ਪਤਾ ਹੀ ਨਹੀਂ ਕੌਣ ਹੈ, ਕੌਣ ਨਹੀਂ। ਹਾਂ, ਇਹ ਗੱਲ ਹੈ ਵੀ ਉਹਨੂੰ ਸਿਰਫ ਬੋਰਡ ਦੇ ਉੱਪਰ ਦੇਖਿਆ, ਪੱਕਾ ਕਿਸੇ ਨੂੰ ਨਹੀਂ ਪਤਾ ਕੀ ਹੈ, ਕੌਣ ਹੈ, ਕੌਣ ਨਹੀਂ, ਕਿਸੇ ਨੂੰ ਨਹੀਂ ਪਤਾ ਲੱਗਾ ਜੀ ਅੱਜ।
ਕਦੇ ਦੇਖਿਆ ਜਾਂਦੇ ਆ?
ਨਾ ਇਹਨੇ ਇਲਾਕੇ ਦੂਰ ਦੀ ਗੱਲ, ਵੈਸੇ ਲੰਘਦਾ ਵੜਦਾ ਨਹੀਂ ਕਦੀ ਦੇਖਿਆ ਜੀ, ਨਾ ਹੀ ਕਦੇ ਦੇਖਿਆ। ਸਿਰਫ ਬੋਰਡ ਦੇ ਉੱਪਰ ਜਾਂ ਦੇਖਿਆ, ਉਹ ਵੀ ਭਾਰਤ ਨਗਰ ਚੌਂਕ ਦੋ ਇੱਕ ਦੋ ਬੋਰਡ ਲੱਗੇ ਬਸ ਕਚਹਿਰੀਆਂ ਦੇ ਕੋਲ, ਇਸ ਤੋਂ ਇਲਾਵਾ ਕੁਝ ਨਹੀਂ ਦੇਖਿਆ, ਨਾ ਹੀ ਅੱਜ ਤੱਕ ਸੁਣਿਆ ਜਿਹਦੇ ਬਾਰੇ।
ਹਾਂ, ਤੇ ਲੱਗਦਾ ਕੋਈ ਇਹ ਆਪਾਂ ਨੂੰ ਵੋਟਾਂ ਪੈ ਜਾਣਗੀਆਂ ਅਕਾਲੀ ਦਲ ਨੂੰ?
ਲੱਗਦਾ ਨਹੀਂ, ਸਿਰਫ ਇੱਕ ਸਾਖ ਬਚਾਉਣ ਦੇ ਚੱਕਰ 'ਚ ਇਹਨਾਂ ਨੇ ਆਪਣਾ ਬੰਦਾ ਖੜਾ ਕੀਤਾ, ਹੋਰ ਕੋਈ ਚੱਕਰ, ਸਿਰਫ ਵੋਟਾਂ ਤੋੜਨ ਦੇ ਚੱਕਰ 'ਚ ਬਸ।
ਬਾਈ ਜੀ, ਜਿਮਨੀ ਚੋਣਾਂ ਹੋ ਰਹੀਆਂ ਨੇ, ਤੁਹਾਨੂੰ ਪਤਾ ਅਕਾਲੀ ਦਲ ਦਾ ਲੀਡਰ ਕੌਣ ਜਿਹੜਾ ਹੈਗਾ ਕੈ- ਵੋਟਾਂ 'ਚ ਖੜਾ?
ਨਹੀਂ ਜੀ।
ਨਾਮ ਨਹੀਂ ਪਤਾ ਵੀ ਕੌਣ ਖੜਾ?
ਨਹੀਂ ਜੀ।
ਕਦੇ ਇਲਾਕੇ 'ਚ ਦੇਖਿਆ?
ਨਹੀਂ ਜੀ, ਆਪਾਂ ਫੋਟੋਆਂ ਫਾਟੋਆਂ ਦੇਖੀਆਂ ਜਿਹੜੇ ਬੋਰਡ ਬਾਰਡ ਲੱਗੇ ਬਸ।
ਅੱਛਾ, ਨਾਮ ਨਹੀਂ ਪਤਾ ਤੁਹਾਨੂੰ?
ਨਹੀਂ ਜੀ, ਨਾਮ ਨਹੀਂ ਪਤਾ।
ਅੱਛਾ, ਲੱਗਦਾ ਵੀ ਅਕਾਲੀ ਦਲ ਵੋਟਾਂ ਲੈ ਜੂਗੀ ਇਸ ਵਾਰੀ?
ਨਹੀਂ ਜੀ।
ਨਹੀਂ ਲੈ ਕੇ ਜਾਂਦੀ?
ਨਹੀਂ ਜੀ।
ਬਾਈ ਜੀ, ਤੁਹਾਨੂੰ ਕੀ ਲੱਗਦਾ ਵੀ ਇਹ ਤੁਸੀਂ ਅ, ਕਦੇ ਜਿਹੜਾ ਅਕਾਲੀ ਦਲ ਦਾ ਕੈਂਡੀਡੇਟ ਆ ਉਹ ਉਹਨੂੰ ਦੇਖਿਆ ਕਦੇ ਇਲਾਕੇ 'ਚ?
ਅਦਰਵਾਈਜ਼ ਆਪਾਂ ਦੇਖਿਆ ਤਾਂ ਨਹੀਂ ਹੈਗਾ ਅੱਗੇ ਕਦੀ, ਬਾਕੀ ਵੋਟਾਂ ਵੋਟਾਂ ਤੇ ਲੱਗਿਆ, ਫੋਟੋਆਂ ਫੋਟੋਆਂ ਲੱਗੀਆਂ ਦੇਖੀਆਂ, ਬਾਕੀ ਉੱਦਾਂ ਤਾਂ ਕਦੀ ਦੇਖਿਆ ਨਹੀਂ ਹੈਗਾ। ਕਹਿੰਦੇ ਵੋਟਾਂ ਬਾਕੀ ਦੇਖੋ ਮੇਰੇ ਹਿਸਾਬ ਨਾਲ ਤਾਂ ਨਹੀਂ ਲੈ ਕੇ ਜਾਂਦੇ।
ਅੱਛਾ, ਤੇ ਏਰੀਏ ਦੇ ਵਿੱਚ ਕਦੇ ਕੰਮ-ਕੁਮ ਕਰਵਾਏ ਹੋਣ ਇਹਨਾਂ ਨੇ ਅਕਾਲੀ ਦਲ ਦੇ ਲੀਡਰ ਨੇ?
ਨਹੀਂ।
ਕੰਮ ਨਹੀਂ ਦੇਖੇ ਜੀ, ਕੰਮ ਨਹੀਂ ਕਰਾਏ ਕਦੀ। ਵੈਸੇ ਉੱਦਾਂ ਆਪਾਂ ਇਹਨਾਂ ਨੂੰ ਬੁਲਾਈਦਾ ਵੀ ਹੈ, ਜੇ ਕਹੀਦਾ ਕਿ ਆ ਇੱਥੇ ਸਮੱਸਿਆ ਹੈਗੀ ਆ, ਆਹ ਹੱਲ ਕਰਾਓ ਜਾਂ ਇਹ ਕੰਮ ਕਰਾਓ, ਕਹਿ ਦਿੰਦੇ ਆ ਹਾਂਜੀ ਆ ਜਾਂਗੇ, ਇੱਕ ਅੱਜ ਦਾ ਵੀ ਕੰਮ ਨਹੀਂ ਕਰਾਇਆ ਇਹਨਾਂ ਨੇ।
ਠੀਕ ਹੈ ਜੀ। ਕੀ ਲੱਗਦਾ ਵਾ ਕੌਣ ਲੈ ਜੂਗਾ ਜੀ?
ਇਸ ਵਾਰ ਅਰੋੜਾ ਸਾਹਿਬ ਲੈ ਜਾਣਗੇ ਜੀ।
ਅੱਛਾ।
ਅਸੀਂ ਆਪ ਵੋਟ ਉਹਨਾਂ ਨੂੰ ਹੀ ਪਾਵਾਂਗੇ।
ਹਾਂ, ਅਕਾਲੀ ਦਲ ਦਾ ਕੀ ਰਸੂਖ ਹੈਗਾ ਵਾ ਏਰੀਏ ਦੇ ਵਿੱਚ?
ਅਸੀਂ ਉਹਨਾਂ ਦਾ ਕੋਈ ਬੰਦਾ ਹੀ ਨਹੀਂ ਦੇਖਿਆ ਜੀ, ਸਿਰਫ ਟੀਵੀਆਂ 'ਚ ਦੇਖੀ ਜੰਨੇ ਆ ਬਸ। ਉਹਨਾਂ ਦਾ ਕੋਈ ਬੰਦਾ ਦੇਖਿਆ ਨਹੀਂ, ਕੋਈ ਕੰਮ ਕਰਨ ਦਾ ਨਹੀਂ ਨਜ਼ਰ ਆਇਆ, ਕੋਈ ਉੱਦਾਂ ਨਹੀਂ ਨਜ਼ਰ ਆਇਆ ਬਸ।
ਬਾਈ ਜੀ, ਅਕਾਲੀ ਦਲ ਦਾ ਕੀ ਰਸੂਖ ਹੈ, ਜਿਮਨੀ ਚੋਣਾਂ ਆ ਰਹੀਆਂ?
ਉਹਨਾਂ ਦਾ ਕੈਂਡੀਡੇਟ ਕੈਂਡੀਡੇਟ ਦੇਖਿਆ ਨਹੀਂ ਜੀ ਕਦੀ।
ਅੱਛਾ।
ਔਰ ਹਾਂਜੀ, ਤੇ ਨਾ ਜੀ, ਕਦੀ ਨਹੀਂ ਦੇਖਿਆ।
ਏਰੀਏ ਵਿੱਚ
ਪਹਿਲਾਂ ਪਹਿਲੀ ਵਾਰੀ ਵੋਟਾਂ ਆ ਪੋਸਟਰਾਂ 'ਚ ਦੇਖਿਆ, ਪਹਿਲਾਂ ਤਾਂ ਕਦੀ ਇੱਥੇ ਦੇਖਿਆ ਨਹੀਂ ਕੈਂਡੀਡੇਟ।
ਅੱਛਾ, ਹੁਣ ਕੀ ਲੱਗਦਾ ਵੀ ਵੋਟਾਂ ਪੈਣਗੀਆਂ?
ਨਹੀਂ ਜੀ, ਇਹਨਾਂ ਨੂੰ ਪੈਣਗੀਆਂ ਨਹੀਂ, ਇਹ ਇਹਨਾਂ ਦਾ ਕੈਂਡੀਡੇਟ ਦੇਖਿਆ ਹੀ ਨਹੀਂ ਕਦੀ। ਹਾਂਜੀ।
ਅੱਛਾ, ਅਕਾਲੀ ਦਲ ਨੇ ਕੈਂਡੀਡੇਟ ਖੜਾ ਕੀਤਾ, ਪਤਾ ਵੀ ਇਹ ਕੈਂਡੀਡੇਟ ਕੌਣ ਹੈਗਾ ਉਹ?
ਨਹੀਂ ਜੀ, ਆਪਾਂ ਨੂੰ ਨਹੀਂ ਪਤਾ।
ਅੱਛਾ, ਤੇ ਇਲਾਕੇ ਦੇ ਵਿੱਚ ਕਦੇ ਨਜ਼ਰ ਆਇਆ ਹੋਵੇ ਕੈਂਡੀਡੇਟ ਅਕਾਲੀ ਦਲ ਦਾ?
ਨਹੀਂ, ਆਪਾਂ ਦੇਖਿਆ ਨਹੀਂ ਕਦੇ। ਬਾਕੀ ਬੋੜਾ ਬੂੜਾ ਤੇ ਦੇਖਿਆ ਵਾ, ਤੇ ਆਹ ਜਿਹੜੇ ਦੋ ਚਾਰ ਦਿਨ ਤੋਂ ਪ੍ਰਚਾਰ ਹੋ ਰਿਹਾ ਉਹਦੇ ਵਿੱਚ ਦੇਖਿਆ ਆ, ਉੱਦਾਂ ਨਹੀਂ ਕਦੇ ਦੇਖਿਆ।
ਅੱਛਾ, ਕਦੇ ਇਲਾਕੇ 'ਚ ਕੰਮ-ਕੁਮ ਕਰਾਉਣ ਵਾਸਤੇ ਆਏ ਨਹੀਂ?
ਨਹੀਂ, ਆਪਾਂ ਨੂੰ ਪਤਾ ਨਹੀਂ ਆਏ ਆ ਕਿ ਨਹੀਂ ਆਏ, ਆਏ ਵੀ ਹੋਣਗੇ ਨਹੀਂ ਪਤਾ।
ਅੱਛਾ, ਕੀ ਲੱਗਦਾ ਹੈ ਵੀ ਅ, ਇਸ ਵਾਰੀ ਕਿੰਨੇ ਕੁ ਵੋਟਾਂ ਲੈ ਜਾਣਗੇ ਅਕਾਲੀ ਦਲ ਵਾਲੇ?
ਇਹ ਤਾਂ ਦੇਖੋ ਜੀ, ਵੈਸੇ ਜ਼ੋਰ ਤਾਂ ਆਮ ਆਦਮੀ ਪਾਰਟੀ ਦਾ ਹੀ ਆ।
ਇਹ ਕਿੰਨੇ ਕੁ ਲੈ ਜਾਣਗੇ ਅਕਾਲੀ ਦਲ?
ਦੇਖੋ, ਕੋਈ ਪਤਾ ਨਹੀਂ ਇਹਨਾਂ ਦਾ ਜੀ।
ਹੋ ਰਹੀਆਂ ਨੇ ਤੇ ਇਹਦੇ ਵਿੱਚ ਅਕਾਲੀ ਦਲ ਨੇ ਆਪਣਾ ਕੈਂਡੀਡੇਟ ਖੜਾ ਕੀਤਾ ਆ, ਤੇ ਤੁਸੀਂ ਕੈਂਡੀਡੇਟ ਨੂੰ ਜਾਣਦੇ ਵੀ ਕੌਣ ਕੈਂਡੀਡੇਟ ਆ?
ਨਹੀਂ ਜੀ।
ਤੇ ਕਦੇ ਇਲਾਕੇ 'ਚ ਆਇਆ ਹੋਵੇ ਕੈਂਡੀਡੇਟ ਅਕਾਲੀ ਦਲ ਦਾ?
ਨਾ ਜੀ, ਕਦੇ ਨਹੀਂ ਦੇਖਿਆ ਆਪਾਂ ਨੇ।
ਤੇ ਕਦੇ ਉਹਨਾਂ ਨੇ ਇਲਾਕੇ ਦਾ ਕੰਮ ਕਰਵਾਇਆ ਹੋਵੇ ਕੋਈ?
ਹਾਲ ਤੱਕ ਤਾਂ ਕੋਈ ਕੰਮ ਹੋਇਆ ਨਹੀਂ ਜੀ।
ਤੇ ਕੀ ਲੱਗਦਾ ਵੀ ਹੁਣ ਲੋਕੀ ਵੋਟਾਂ ਪਾਉਣਗੇ ਅਕਾਲੀ ਦਲ ਨੂੰ?
ਕੰਮ ਹੋਏਗਾ ਤਾਂ ਵੋਟਾਂ ਪੈਣਗੀਆਂ, ਜੇ ਕੰਮ ਹੀ ਨਹੀਂ ਹੋਣਾ ਤਾਂ ਵੋਟਾਂ ਕਿੱਥੋਂ ਪੈਣਗੀਆਂ?
ਕਦੇ ਦੇਖਿਆ, ਕਦੇ ਆਇਆ ਹੋਵੇ ਇਲਾਕੇ 'ਚ?
ਨਾ ਭਾਜੀ।
ਕਦੇ ਕੋਈ ਕੰਮ ਕਰਵਾਇਆ ਹੋਵੇ? ਕਦੇ ਵੀ ਨਹੀਂ। ਕੀ ਲੱਗਦਾ ਵੀ ਲੋਕੀ ਵੋਟਾਂ ਪਾਉਣਗੇ ਅਕਾਲੀ ਦਲ ਨੂੰ?
ਹੁਣ ਤਾਂ ਮੁਸ਼ਕਿਲ ਹੀ ਲੱਗਦਾ।
ਮੁਸ਼ਕਿਲ ਲੱਗਦਾ। ਹੋਰ ਗੱਲ ਕਰ ਲੈਂਦੇ ਆ, ਸਾਡੇ ਨਾਲ ਮੌਜੂਦ ਨੇ। ਅਹ ਬਾਈ ਜੀ, ਜਿਮਨੀ ਚੋਣਾਂ ਹੋ ਰਹੀਆਂ ਆ ਤੇ ਅਕਾਲੀ ਦਲ ਦੇ ਉਮੀਦਵਾਰ ਦਾ ਪਤਾ ਤੁਹਾਨੂੰ ਕੀ ਨਾਮ ਉਹਦਾ?
ਨਹੀਂ ਜੀ।
ਤੇ ਕਦੇ ਦੇਖਿਆ ਇਲਾਕੇ ਦੇ ਵਿੱਚ ਆਇਆ?
ਨਾ, ਕਦੇ ਵੀ ਨਹੀਂ। ਅਸੀਂ ਤਾਂ ਸਾਰਾ ਦਿਨ ਫੇਸਬੁੱਕ ਚਲਾਉਂਦੇ ਰਹਿੰਦੇ, ਸਾਨੂੰ ਤਾਂ ਨਹੀਂ ਪਤਾ ਲੱਗਦਾ। ਅਸੀਂ ਤਾਂ ਪਤਾ ਲੱਗਦਾ ਰਹਿੰਦਾ, ਚਲੋ ਭਾਜਪਾ ਵਾਲਿਆਂ ਦਾ ਕੀ ਸਪੋਰਟ ਕਰ ਰਿਹਾ ਕੋਈ ਨਾ ਕੋਈ, ਇਹਨਾਂ ਦਾ ਫਿਰ ਨਹੀਂ ਪਤਾ ਲੱਗ ਰਿਹਾ ਕੌਣ ਆ ਕੌਣ ਨਹੀਂ ਹੈਗੇ, ਕੌਣ ਖੜਾ ਕੌਣ ਨਹੀਂ ਖੜਾ।
ਕੀ ਲੱਗਦਾ ਵੀ ਹੁਣ ਅਕਾਲੀ ਦਲ ਨੂੰ ਵੋਟਾਂ ਪੈਣਗੀਆਂ ਇਸ ਏਰੀਏ 'ਚ?
ਮੁਸ਼ਕਿਲ ਹੀ ਹੈ ਜੀ ਇਸ ਤੋਂ, ਮੈਨੂੰ ਤਾਂ ਨਹੀਂ ਲੱਗਦਾ ਕਿ ਇਹਨਾਂ ਨੂੰ ਵੋਟਾਂ ਪੈਣਗੀਆਂ। ਹੌਲੀ ਹੌਲੀ ਪਾਰਟੀ ਖਤਮ ਹੋ ਰਹੀ ਹੈ ਇਹ। ਫਿਰ ਆਉਣ ਵਾਲੇ ਟਾਈਮ ਤੇ ਜੇ ਨਾ ਪ੍ਰਚਾਰ ਕਰਨਗੇ ਫਿਰ।
ਲੋਕਾਂ ਦੀ ਵੱਖ-ਵੱਖ ਰਾਏ ਹੈਗੀ ਹੈ ਜਿਮਨੀ ਚੋਣਾਂ ਨੂੰ ਲੈ ਕੇ। ਅਹ ਸਰ, ਅ- ਜਿਮਨੀ ਚੋਣਾਂ ਹੋ ਰਹੀਆਂ ਨੇ ਹਲਕਾ ਵੈਸਟ ਦੇ ਵਿੱਚ ਤੇ ਅ- ਅਕਾਲੀ ਨੇ ਵੀ ਅਕਾਲੀਆਂ ਨੇ ਵੀ ਆਪਣਾ ਉਮੀਦਵਾਰ ਖੜਾ ਕੀਤਾ ਹੈ, ਤੇ ਕੀ ਨਾਮ ਉਹਦਾ ਪਤਾ ਕੁਛ, ਕੀ ਨਾਮ ਆ?
ਨਹੀਂ ਭਾਜੀ, ਆਪਾਂ ਨੂੰ ਤਾਂ ਪਤਾ ਨਹੀਂ ਆਪਾਂ ਨੂੰ ਕੁਛ ਨਹੀਂ ਪਤਾ ਉਹਦੇ ਬਾਰੇ।
ਅੱਛਾ, ਕਦੇ ਇ- ਇ- ਇਲਾਕੇ 'ਚ ਦੇਖਿਆ ਉਹਨੇ?
ਦੇਖਿਆ ਨਹੀਂ ਭਾਜੀ, ਆਪਾਂ ਕਦੇ ਨਹੀਂ ਦੇਖਿਆ।
ਕਦੇ ਕੋਈ ਕੰਮ ਕਰਾਇਆ ਹੋਵੇ?
ਨਹੀਂ ਭਾਜੀ, ਕਦੇ ਵੀ ਨਹੀਂ।
ਅੱਛਾ, ਤੇ ਕੀ ਲੱਗਦਾ ਵੀ ਇਸ ਵਾਰ ਲੋਕੀ ਅਕਾਲੀ ਦਲ ਨੂੰ ਵੋਟਾਂ ਪਾਉਣਗੇ ਹੁਣ ਹਲਕਾ ਜਿਮਨੀ ਦੇ ਵਿੱਚ?
ਮੈਂ ਕਹਿੰਦਾ ਹੋ ਹੀ ਨਹੀਂ ਸਕਦਾ ਭਾਜੀ, ਮਾਰਕੀਟ ਜਿਹੜਾ ਬੰਦਾ ਨਜ਼ਰ ਨਹੀਂ ਆਉਂਦਾ, ਕਿੱਦਾਂ ਵੋਟਾਂ ਪੈ?
ਆ ਅਸੀਂ ਵੱਖ-ਵੱਖ ਦੁਕਾਨਦਾਰਾਂ ਤੋਂ ਵੀ ਜਾ ਕੇ ਗੱਲਬਾਤ ਕਰ ਰਹੇ ਹਾਂ। ਚੋਣਾਂ ਉੱਨੀ ਤਰੀਕ ਨੂੰ ਹੋ ਰਹੀਆਂ, ਸਾਰਿਆਂ ਨੂੰ ਪਤਾ ਆ, ਪਤਾ ਨਾ ਜਿਮਨੀ ਚੋਣਾਂ ਹੋ ਰਹੀਆਂ?
ਹਾਂਜੀ ਸਰ।
ਤੇ ਇਹਦੇ ਵਿੱਚ ਅਕਾਲੀਆਂ ਨੇ ਵੀ ਕੈਂਡੀਡੇਟ ਖੜਾ ਕੀਤਾ ਹੈ ਆਪਣਾ, ਤੇ ਤੁਹਾਨੂੰ ਪਤਾ ਵੀ ਉਹ ਕੈਂਡੀਡੇਟ ਕੌਣ ਹੈ?
ਨਹੀਂ ਸਰ।
ਤੇ ਕਦੇ ਕੋਈ ਆਇਆ ਹੋਵੇ ਇਲਾਕੇ ਦੇ ਵਿੱਚ ਗੇੜੀ ਮਾਰ, ਤੇ ਕੋਈ ਕੰਮ ਕਰਵਾਇਆ ਹੋਵੇ ਉਹਨਾਂ ਤੋਂ ਕਿਸੇ?
ਨਹੀਂ ਨਹੀਂ, ਕਦੀ ਕਦੀ ਨਹੀਂ ਦੇਖਿਆ। ਨਾ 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 ਜੀ।
ਤੇ ਕੀ ਲੱਗਦਾ ਵੀ ਅਕਾਲੀ ਦਲ ਨੂੰ ਵੋਟਾਂ ਪੈਣਗੀਆਂ ਇਸ ਵਾਰੀ ਜਿਮਨੀ ਚੋਣਾਂ 'ਚ?
ਮੁਸ਼ਕਿਲ ਲੱਗਦਾ ਜੀ।
ਮੁਸ਼ਕਲ ਲੱਗਦਾ?
ਬਿਲਕੁਲ ਮੁਸ਼ਕਿਲ ਲੱਗਦਾ ਜੀ।
ਅੱਛਾ, ਕਦੇ ਆਇਆ ਹੀ ਨਹੀਂ ਏਰੀਆ ਦੇ ਵਿੱਚ?
ਨਾ ਨਾ ਜੀ, ਬਿਲਕੁਲ।
ਕੀ ਲੱਗਦਾ ਜਿਮਨੀ ਚੋਣਾਂ ਹੋ ਰਹੀਆਂ ਆ ਵੀ ਅਕਾਲੀਆਂ ਨੇ ਆਪਣਾ ਕੈਂਡੀਡੇਟ ਖੜਾ ਕੀਤਾ ਆ, ਕੀ ਨਾਮ ਪਤਾ ਉਹਦਾ, ਕੀ ਨਾਮ ਹੈਗਾ?
जी जी। नाम तो नहीं मालूम।
ਅੱਛਾ, ਤੇ ਲੱਗਦਾ ਵੀ ਹੁਣ ਅਕਾਲੀ ਦਲ ਨੂੰ ਵੋਟਾਂ ਪੈਣਗੀਆਂ ਜਿਮ- ਜਿਮਨੀ ਚੋਣਾਂ ਦੇ ਵਿੱਚ?
अब इसके बारे में इतना कुछ कह नहीं सकते, पहले
ਅੱਛਾ,
एन मौके पे पता लगेगा कौन जीत रहा है, कौन हार रहा है।
ਬਹੁਤ ਸਾਰੇ ਲੋਕਾਂ ਨੂੰ ਨਾਮ ਹੀ ਨਹੀਂ ਪਤਾ ਕੈਂਡੀਡੇਟ ਦਾ ਤੇ ਨਹੀਂ ਪਤਾ ਨਾ।
हाँ, नाम तो नहीं मालूम।
ਕਦੇ ਇਲਾਕੇ 'ਚ ਆਇਆ ਵਾ?
नहीं, हमने तो नहीं देखा।
ਆ ਜਿਮਨੀ ਚੋਣਾਂ ਸਰ ਅ- ਆ ਰਹੀਆਂ ਨੇ ਤੇ ਉੱਨੀ ਤਰੀਕ ਨੂੰ ਵੋਟਾਂ ਵੀ ਨੇ, ਤੇ ਅਕਾਲੀ ਦਲ ਨੇ ਵੀ ਆਪਣਾ ਕੈਂਡੀਡੇਟ ਖੜਾ ਕੀਤਾ ਆ। ਕੀ ਲੱਗਦਾ ਆ ਵੀ ਅ, ਤੁਸੀਂ ਪਹਿਲੀ ਗੱਲ ਤਾਂ ਇਹ ਜਾਣਦੇ ਹੋ ਵੀ ਤੁਸੀਂ ਕੈਂਡੀਡੇਟ ਕਿਹੜਾ ਖੜਾ ਕੀਤਾ?
ਨਹੀਂ ਜੀ।
ਅਕਾਲੀ ਦਲ ਅ, ਕਦੇ ਏਰੀਆ ਦੇ ਵਿੱਚ ਆਇਆ?
ਨਹੀਂ ਜੀ।
ਤੇ ਕਦੇ ਉਹਨਾਂ ਨੇ ਕੋਈ ਕੰਮ ਕੁਮ ਕਰਾਇਆ ਏਰੀਆ ਦਾ?
ਨਹੀਂ ਜੀ।
ਤੇ ਕੀ ਲੱਗਦਾ ਵੀ ਹੁਣ ਲੋਕ ਜਿਮਨੀ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਵੋਟ ਪਾਉਣਗੇ?
ਨਹੀਂ ਜੀ।
ਵਜ੍ਹਾ ਕਿਉਂ ਨਹੀਂ ਪਾਉਣਗੇ?
ਕੋਈ ਜਾਣਦਾ ਨਹੀਂ, ਵੋਟ ਕੀ ਪਾਊਗਾ?
ਹਾਂ, ਬਿਲਕੁਲ ਸਹੀ।
ਸੋਮਨਾਥ ਜੀ।
ਸੋਮਲਾਲ ਜੀ, ਅ, ਜਿਮਨੀ ਚੋਣਾਂ ਹੋ ਰਹੀਆਂ ਨੇ ਹਲਕਾ ਵੈਸਟ ਦੇ ਵਿੱਚ, ਤੇ ਅ, ਕੀ ਲੱਗਦਾ ਵੀ ਅਕਾਲੀ ਦਲ ਦਾ ਕਿੰਨਾ ਕੁ ਰਸੂਖ ਹੈਗਾ ਆ? ਪਹਿਲੇ ਤਾਂ ਇਹ ਦੱਸੋ ਵੀ ਅਕਾਲੀ ਦਲ ਦਾ ਕੈਂਡੀਡੇਟ ਕੌਣ ਹੈਗਾ ਇੱਥੇ?
ਇਹ ਘੁੰਮਣ ਹੈ ਜੀ, ਵਕੀਲ ਹੈ ਜੀ, ਉਹ ਕੈਂਡੀਡੇਟ ਹੈਗਾ ਜੀ।
ਅੱਛਾ, ਜਾਣਦੇ ਤੁਸੀਂ ਉਹਨੂੰ?
ਜਾਣਦੇ ਤੇ ਹੈਗੇ ਆ, ਪਰ ਉਹਨਾਂ ਨੂੰ ਅਜੇ ਤੱਕ ਦੇਖਿਆ ਨਹੀਂ ਅਸੀਂ ਇੱਥੇ ਜਵਾਹਰ ਨਗਰ ਦੇ ਵਿੱਚ ਜੀ ਉਹਨਾਂ ਨੂੰ।
ਅੱਛਾ, ਤੇ ਕੀ ਲੱਗਦਾ ਪਿਆ ਇਹ ਸੀਟ ਕੱਢ ਕੇ ਲੈ ਜਾਣਗੇ ਇਹ?
ਨਹੀਂ ਜੀ।
ਅੱਛਾ, ਤੇ ਇਹ ਕੀ ਲੱਗਦਾ ਵੀ ਤੁਹਾਨੂੰ ਜੇ ਇਨ ਕੇਸ ਜਿੱਤ ਜਾਂਦੇ ਆ ਤੇ ਇਹ ਲੋ- ਇਲਾਕੇ ਦੇ ਲੋਕਾਂ ਦੇ ਕੰਮ ਕਰਵਾ ਦੇਣਗੇ?
ਜਿਹੜੇ ਪਹਿਲੇ ਜਿੱਤੇ ਉਹਨਾਂ ਨੇ ਕੰਮ ਨਹੀਂ ਕਰਾਇਆ ਤੇ ਇਹ ਕੀ ਕੰਮ ਕਰਾਉਣਗੇ ਜੀ?
ਹੂੰ ਹੂੰ
ਇਹ ਲਾਰੇ ਬਾਜ਼, ਲਾਰੇ ਲਾ ਕੇ ਪਬਲਿਕ ਨੂੰ ਤੰਗ ਕਰਦੇ ਆ ਗਈ ਆ, ਅਸੀਂ ਉਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਬਾਅਦ ਚੋਂ ਠੂਠਾ ਫੜਾ ਕੇ ਚਲੇ ਜਾਂਦੇ, ਲੈ ਜਾਓ ਜੀ।
ਅੱਛਾ, ਤੇ ਅਕਾਲੀ ਦਲ ਦਾ ਮੁਰਾਰ ਡਿੱਗਿਆ ਹੈ ਜਾਂ ਪ- ਇਹ- ਇਹ ਘੁੰਮਣ ਕਰਕੇ ਵੋਟਾਂ ਨਹੀਂ ਪੈਣੀਆਂ? ਅਕਾਲੀ ਦਲ ਕਰਕੇ ਨਹੀਂ ਪੈਣੀਆਂ ਜਾਂ ਘੁੰਮਣ ਸਾਹਿਬ ਕਰਕੇ ਨਹੀਂ ਪੈਣੀਆਂ?
ਕੰਮ ਤੁਹਾਨੂੰ ਪਤਾ ਨਾ ਕਿੰਨੇ ਕੀਤੇ, ਉਸ ਹਿਸਾਬ ਨਾਲ ਵੋਟਾਂ ਪੈਣੀਆਂ ਇਹਨਾਂ ਨੂੰ ਵੀ ਆ ਗਈ।
ਹੂੰ ਹੂੰ
ਕਈ ਵਿਚਰੇ ਹੋਣਗੇ ਕਿਸੇ ਨਾਲ ਜਾ ਕੇ ਤਦ ਹੀ ਵੋਟਾਂ ਪੈਣਗੀਆਂ, ਜਾਂ ਵਿਚਰੇ ਨਹੀਂ ਕਿਸੇ ਨਾਲ, ਆਪਾਂ ਬਾਹਰ ਨਿਕਲੇ ਹੀ ਨਹੀਂ। ਹੁਣ ਤੁਹਾਨੂੰ ਟ- ਸੀਟ ਮਿਲੀ ਆ, ਹੁਣ ਤੁਸੀਂ ਆ ਕੇ ਘੁੰਮਣ ਲੱਗ ਪਏ ਹੋ, ਆ ਕੇ ਹੱਥ ਜੋੜਨ ਲੱਗ ਪਏ ਹੋ। ਪਹਿਲੇ ਵੀ ਹੱਥ ਜੋੜ ਦੇਣਾ ਆ ਕੇ, ਪਹਿਲੇ ਮਸਲੇ ਸੋਲਵ ਕਰਦੇ ਆ ਕੇ, ਅਸੀਂ ਕਹਿੰਦੇ ਚਲੋ ਸਾਡੇ ਨਾਲ ਖੜੇ ਆ, ਜਾਂ ਖੜੇ ਨਹੀਂ ਤੇ ਆਪਾਂ ਨੂੰ ਵੋਟਾਂ ਦਾ ਕੀ ਕਰਾਂਗੇ ਜੀ ਹੁਣ?
ਅੱਛਾ, ਕਦੇ ਵੀ ਨਹੀਂ ਆਏ ਇਲਾਕੇ ਦੇ ਵਿੱਚ?
ਨਾ ਜੀ।
ਅੱਛਾ,
ਹੁਣ ਇਲੈਕਸ਼ਨ ਆਇਆ ਤਾਂ ਹੁਣ ਦਿਖਣ ਲੱਗ ਪਏ ਵੀ ਹੈਗੇ ਆ ਵਿੱਚ ਇੱਥੇ।
ਸੋ ਵੱਡੀ ਗੱਲ ਇਹਨਾਂ ਨੇ ਕਹਿ ਦਿੱਤੀ ਹੈ ਵੀ ਜਦੋਂ ਇਲੈਕਸ਼ਨ ਆਏ ਆ ਜਾਂ ਇਹਨਾਂ ਨੂੰ ਟਿਕਟ ਮਿਲੀ ਹੈ ਘੁੰਮਣ ਸਾਹਿਬ ਨੂੰ ਤਾਂ ਇਹ ਇਹ ਇਲਾਕੇ ਦੇ ਵਿੱਚ ਆਏ ਨੇ, ਉਹ ਵੀ ਵੋਟਾਂ ਲੈਣ ਵਾਸਤੇ। ਪਰ ਇਸ ਤੋਂ ਪਹਿਲਾਂ ਨਾ ਤਾਂ ਇਹਨਾਂ ਨੂੰ ਕਦੇ ਦੇਖਿਆ ਗਿਆ ਸੀਗਾ ਤੇ ਨਾ ਹੀ ਕਦੇ ਇਹ ਇਹਨਾਂ ਦੇ ਕੋਈ ਸਾਡੇ ਕੋਈ ਕੰਮ ਕਰਵਾਏ ਨੇ। ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਪ੍ਰਦੀਪ ਭੰਡਾਰੀ, Ludhiana live.